ਸਤਿ ਸ੍ਰੀ ਅਕਾਲ ਜੀ ਸਰ।
ਸਤਿ ਸ੍ਰੀ ਅਕਾਲ, ਆਓ ਜੀ ਸਰਦਾਰ ਸਾਹਿਬ।
ਹੋਰ ਜੀ, ਠੀਕ ਠਾਕ ਹੋ?
ਵਧੀਆ ਜੀ, ਵਧੀਆ। ਸਰਬ ਪਾਰਟੀ ਦੇ ਤਾਂ ਨਹੀਂ ਲੱਗਦੇ ਤੁਸੀਂ ਸਾਡੇ ਵਾਲੀ ਦੇ।
ਨਹੀਂ ਜੀ, ਮੈਂ ਤਾਂ ਸਤਰੰਗੀ ਦਲ ਵਾਲਿਆਂ ਨਾਲ ਸੀਗਾ ਪਹਿਲਾਂ।
ਅੱਛਾ, ਦਿੱਲੀ ਤੋਂ ਗੱਲ ਹੋਈ ਸੀ ਉਹਦੇ?
ਹਾਂ, ਤੁਹਾਡੇ ਨਾਲ ਫੋਨ ਤੇ ਗੱਲ ਹੋਈ ਸੀਗੀ।
ਅੱਛਾ, ਅੱਛਾ, ਅੱਛਾ।
ਦਿੱਲੀ ਤੋਂ ਕਰਵਾਈ ਸੀਗੀ ਬੰਦੇ ਨੇ।
ਹਾਂ ਹਾਂ, ਆ ਗਿਆ ਯਾਦ ਮੇਰੇ।
ਤੇ ਬੇਨਤੀ ਇਹ ਆ ਜੀ ਵੀ ਮੈਂ ਬਣਨਾ ਸਰਪੰਚ।
ਬਣਾ ਦਿਆਂਗੇ।
ਪਾਰਟੀ 'ਚ ਤੁਹਾਡੀ 'ਚ ਤਾਂ ਨਹੀਂ ਮੈਂ।
ਸਰਬ ਪਾਰਟੀ ਵੱਲੋਂ ਬਣਨਾ?
ਹਾਂਜੀ, ਤੁਹਾਡੀ ਪਾਰਟੀ ਵੱਲੋਂ ਬਣਨਾ। ਫੇਰ ਹੀ ਕੁਛ ਨਾ ਕੁਛ ਮਤਲਬ ਆਪਾਂ ਵਿਕਾਸ ਕਰ ਸਕਾਂਗੇ ਨਾ ਪਿੰਡ ਦਾ।
ਬਣਾ ਦਿਆਂਗੇ, ਬਣਾ ਦਿਆਂਗੇ।
ਹਾਂਜੀ, ਤੇ ਬਾਕੀ ਉਹ ਤੁਹਾਡਾ ਬੰਦਾ ਹੈਗਾ ਇੱਕ ਮੇਰੇ ਜਿਹੜਾ ਵਿਰੁੱਧ ਉੱਠਿਆ, ਹਾਂਜੀ।
ਸੇਵਾ ਸਿੰਘ? ਹਾਂ, ਵਰਕ ਕਰਦਾ ਹੈ।
ਹਾਂ, 8-10 ਸਾਲ ਤੋਂ ਤੁਹਾਡੇ ਨਾਲ ਉਹ ਵਰਕ ਕਰੀ ਆਉਂਦਾ ਕਾਫੀ ਤੁਹਾਡੇ ਨਾਲ, ਤੇ ਉਹ ਮੇਰੇ ਖਿਲਾਫ ਉੱਠੂਗਾ।
ਉਹੋ ਜਿਹੇ ਬਥੇਰੇ ਤੁਰੇ ਫਿਰਦੇ ਆ। ਤੂੰ ਫੰਡ ਲੈ ਕੇ ਆਇਆ?
ਹਾਂਜੀ।
ਥੱਲੇ ਮੁੰਡੇ ਖੜੇ ਹੋਣਗੇ, ਮਿਲਿਆ ਉਹਨਾਂ ਨੂੰ?
ਹਾਂਜੀ, ਹਾਂਜੀ।
ਕਿੰਨਾ?
7 ਕਰਤਾ ਜੀ।
10 ਕਰ।
ਠੀਕ ਹੈ ਜੀ।
10 ਕਰ, ਤੈਨੂੰ ਕਿਤੇ ਸੇਠ ਨਾਲ ਵੀ ਮਿਲਾ ਕੇ ਲਿਆਉਂਗਾ ਮੈਂ।
ਠੀਕ ਹੈ ਜੀ।
ਦਿੱਲੀ ਵਾਲੇ ਨਾਲ।
ਠੀਕ ਹੈ ਜੀ।
ਆਪਾਂ ਚੱਲਾਂਗੇ।
ਠੀਕ ਹੈ ਜੀ।
ਤੇ ਤੈਨੂੰ ਮੈਂ ਚਾਹ ਪਾਣੀ ਪਿਆ ਕੇ ਲਿਆਉਂਗਾ ਉਹਦੇ ਨਾਲ।
ਠੀਕ ਹੈ ਜੀ ਸਰ, ਬਹੁਤ ਮਿਹਰਬਾਨੀ।
ਬਾਕੀ ਜਿਹੜੇ ਤੂੰ ਸਾਡੇ ਵਰਕਰ ਦੀ ਗੱਲ ਕਰਦਾ, ਉਹਨੂੰ ਵਿਚਾਰੇ ਨੂੰ ਕਿਹਨੇ ਪੁੱਛ, ਸਰਦਾਰ ਸਾਹਿਬ, ਕਿਹੜਾ ਵਰਕਰ?
ਹਾਂਜੀ। ਹਾਂਜੀ।
ਜਿਹਦੇ ਕਰਕੇ ਸਾਡੀ ਸਰਕਾਰ ਬਣੀ ਹੈ ਨਾ ਸਰਬ ਪਾਰਟੀ, ਉਹਨੂੰ ਤਾਂ ਆਪ ਵਿਖਾਤਾ ਦਬੜੀ ਖਾਨਾ ਇਹਨਾਂ ਨੇ।
ਹਾਂਜੀ। ਅੱਛਾ।
ਪਹਿਲਾਂ ਖਬਰਾਂ ਨਹੀਂ ਸੁਣੀਆਂ ਤਿੰਨ ਚਾਰ ਦਿਨ?
ਹਾਂਜੀ, ਹਾਂਜੀ, ਹੋਇਆ ਸੀ।
ਉਹ ਤਾਂ ਪਤਾ ਨਹੀਂ ਕਿਵੇਂ ਬਚ ਗਿਆ ਉਹ।
ਹਾਂਜੀ।
ਤੇ ਉਹਨੂੰ ਤਾਂ ਆਪ ਦੌੜੀ ਖਾਨਾ ਵਿਖਾ ਦੇਣਾ ਸੀ।
ਹਾਂਜੀ।
ਕਹਿੰਦੇ ਸੀ ਲਾਹਤਾ ਉਹ। ਪੰਜਾਬ 'ਚ ਜੇ ਪੈਰ ਲੱਗਿਆ ਸਾਡੀ ਸਰਬ ਪਾਰਟੀ ਦੇ, ਇਹ ਗੱਲ ਮੰਨਣੀ ਪਊਗੀ। ਮੈਂ ਵੀ ਦਿੱਲੀ ਤੋਂ ਆ।
ਠੀਕ ਹੈ ਜੀ।
ਹੁਣ ਬਸ ਸਰਕਾਰ ਕਰਕੇ ਇੱਥੇ ਬੈਠਾ।
ਠੀਕ ਹੈ ਜੀ।
ਚੱਲ ਚਾਰ ਪੈਸੇ ਕਮਾ ਲਈਏ।
ਠੀਕ ਹੈ ਜੀ।
ਤੇ ਜਿਹਦੇ ਕਰਕੇ ਸਾਡੀ ਬਣੀ ਹੈ ਨਾ ਸਰਕਾਰ, ਉਹਨੂੰ ਤਾਂ ਆਪ ਦਾਤੇ ਵਾਲਾ ਵਿਖਾਤਾ ਸੀਗਾ।
ਹਾਂਜੀ। ਅੱਛਾ, ਅੱਛਾ।
ਥੋੜੀ ਜਿਹੀ ਕਸਰ ਰਹਿ ਗਈ ਤੇ ਅੱਜ ਫੇਰ ਕਹੀ ਜਾਂਦੇ ਆ।
ਅੱਛਾ।
ਮੇਰੀ ਬਾਊ ਜੀ ਨਾਲ ਗੱਲ ਨਹੀਂ ਹੋਈ, ਸੇਠ ਨਾਲ, ਦਿੱਲੀ ਵਾਲੇ ਨਾਲ।
ਠੀਕ ਹੈ।
ਉਹਨੂੰ ਤਾਂ ਆਪ ਵਿਖਾਉਣ ਨੂੰ ਫਿਰਦੇ ਦੌੜੀ ਖਾਨਾ।
ਅੱਛਾ ਜੀ।
ਤੇ ਤੂੰ ਵਿਚਾਰੇ ਨਿੱਕੇ ਜਿਹੇ ਵਰਕਰ ਦਾ ਕਰੀ ਜਾਂਦਾ।
ਹਾਂ, ਉਹ ਮੈਂ ਤਾਂ ਐਂ ਕਹਿੰਦਾ ਸੀ ਨਾ ਵੀ ਉਹ ਮੇਰੇ ਖਿਲਾਫ ਉੱਠਿਆ ਵਾ।
ਤੂੰ ਯਾਰ ਸਿੱਧਾ ਜਿਹਾ, ਤੈਨੂੰ ਜੋ ਫੋਨ ਕਰਾ ਕੇ ਮੇਰੇ ਕੋਲ ਹੀ ਆ ਗਿਆ।
ਹਾਂਜੀ।
ਪੈਸਾ ਸੁੱਟ ਤੇ ਮੇਲਾ ਲੁੱਟ।
ਠੀਕ ਹੈ।
ਗੱਲ ਸਮਝ ਆ ਗਈ?
ਠੀਕ ਹੈ ਜੀ, ਪੈਸੇ ਦੀ ਕੋਈ ਚੱਕਰ ਨਹੀਂ ਜੀ।
ਸਰਪੰਚ ਤੈਨੂੰ ਬਣਾ ਦਿਆਂਗੇ।
ਹਾਂਜੀ।
ਉਹ ਮੈਂ ਮੁੰਡਿਆਂ ਨਾਲ ਗੱਲ ਕਰ ਲੈਣਾ, ਤੂੰ ਕਿੰਨੇ ਦੇ ਕੇ ਆਇਆ?
ਠੀਕ ਹੈ ਜੀ।
ਜੇ 7 ਦੇ ਕੇ ਆਇਆ ਤੇ ਤਿੰਨ ਹੋਰ ਕਰ ਦੇ।
ਕੋਈ ਨਹੀਂ, ਕਰ ਦੂੰਗਾ ਜੀ, ਮੈਂ ਪਾਰਟੀ ਨੂੰ ਵੀ ਫੰਡ ਦੇ ਦੂੰਗਾ ਅਲੱਗ।
ਮੇਰਾ ਵਾਅਦਾ ਰਹਿ ਗਿਆ, ਤੈਨੂੰ ਸੇਠ ਨਾਲ ਵੀ ਮਿਲਾ ਕੇ ਲਿਆਉਂਗਾ ਮੈਂ।
ਠੀਕ ਹੈ ਜੀ।
ਜਿਹੜਾ ਰਾਜਧਾਨੀ ਚ ਬਹਿੰਦਾ।
ਠੀਕ ਹੈ ਜੀ।
ਉਹਦੇ ਨਾਲ ਵੀ ਮਿਲਾ ਕੇ ਲਿਆਉਂਗਾ ਮੈਂ।
ਠੀਕ ਹੈ ਜੀ।
ਹੋਰ ਦੱਸ ਸੇਵਾ।
ਠੀਕ ਹੈ ਸਰ ਜੀ, ਬਹੁਤ ਮਿਹਰਬਾਨੀ, ਧੰਨਵਾਦ ਜੀ।
ਕੋਈ ਚੱਕਰ ਨਹੀਂ, ਆਪਾਂ ਮਿਲਦੇ ਰਵਾਂਗੇ।
ਹਾਂਜੀ, ਤੇ ਬਸ ਸਰਪੰਚ ਮੈਂ ਬਣਨਾ ਚਾਹੀਦਾ।
ਸਰਪੰਚ ਤੈਨੂੰ ਕਹਿਤਾ, ਤੂੰ ਬਣ ਗਿਆ।
ਹਾਂਜੀ।
ਗਾਂਹ ਵਾਸਤੇ ਜੇ ਖਰਚਾ ਖੁਰਚਾ ਕਰ ਲੇਗਾ।
ਹਾਂਜੀ।
ਅੱਗੇ ਤੋਂ ਵੀ ਸਰਦਾਰ ਸਾਹਿਬ ਹਾਲਾਤ ਪਤਾ ਨਹੀਂ ਕਿਵੇਂ ਦੇ ਬਣਨੇ ਆ।
ਹਾਂਜੀ।
ਕਿਉਂਕਿ ਜਿਹੜੇ ਮੁੰਡੇ ਕਰਕੇ ਸਾਡੀ ਸਰਬ ਪਾਰਟੀ ਦੀ ਸਰਕਾਰ ਬਣੀ ਸੀ, ਉਹਨੂੰ ਜਿਹੜਾ ਸੇਠ ਆ ਉਹ ਲਾਹੁਣ ਨੂੰ ਫਿਰਦਾ, ਤੈਨੂੰ ਪਤਾ।
ਹਾਂਜੀ। ਠੀਕ ਹੈ ਜੀ।
ਕੁਰਸੀ ਤੋਂ।
ਠੀਕ ਹੈ ਜੀ।
ਤੇ ਉਹਦੇ ਲਹਿਣ ਨਾਲ ਪਤਾ ਨਹੀਂ ਕੀ ਹਾਲਾਤ ਬਣਨੇ ਆ, ਤੈਨੂੰ ਗਾਂਹ ਨੂੰ MLA ਵੀ ਬਣਾ ਦਿਆਂਗੇ।
ਅੱਛਾ ਜੀ।
ਹਾਂ, ਜੇ ਸਾਡੇ ਲੋਕ ਗੱਲਾਂ 'ਚ ਆ ਗਏ ਨਾ।
ਹਾਂਜੀ, ਹਾਂਜੀ, ਹਾਂਜੀ। ਤੇ
MLA ਵੀ, ਮਾੜਾ ਮੋਟਾ ਖਰਚਾ ਕਰ ਦੀਂ। ਤੇ ਤੈਨੂੰ MLA ਵੀ ਬਣਾ ਦੂੰਗਾ।
ਤੇ ਮੈਂ ਪਾਰਟੀ ਦੇ ਵਿੱਚ ਤੁਹਾਡੀ ਚ ਪੱਕਾ ਆਊਂਗਾ ਜੀ। ਮੈਂ ਆਹ ਸਤਰੰਗੀ ਦਲ ਵਾਲੇ ਤਾਂ ਖਤਮ ਆ ਹੁਣ ਜੀ।
ਬਸ ਆ ਗਿਆ ਤੂੰ ਪਾਰਟੀ 'ਚ।
ਹਾਂਜੀ, ਹਾਂਜੀ।
ਮੈਨੂੰ ਫੰਡ ਵੇਖ ਲੈਣ ਦੇ ਕਿੰਨਾ।
ਠੀਕ ਹੈ ਜੀ।
ਤੇ ਪਾਰਟੀ ਤੇਰਾ ਨਾਂ ਲਿਖ ਲੈਣਾ ਮੈਂ।
ਠੀਕ ਹੈ ਜੀ।
ਤੇ ਬਸ ਊਠ ਵੇਹਣੇ ਕਿਹੜੀ ਕਰਵਟ 'ਚ ਬੈਠਦਾ।
ਠੀਕ ਹੈ ਜੀ।
ਉਹ ਮੁੰਡੇ ਦਾ ਸੁਣੀ ਜਾਂਦੇ ਆ ਜਿਹਨੇ ਸਰਕਾਰ ਬਣਾਈ ਸੀ, ਜਿਹਦੇ ਕਰਕੇ।
ਠੀਕ ਹੈ ਜੀ।
ਵੀ ਉਹਨੂੰ ਲਾਹੁਣ ਨੂੰ ਫਿਰਦੇ ਆ। ਉਦੋਂ ਬਾਅਦ ਵੇਖੋ ਕੀ ਹਾਲਾਤ ਬਣਦੇ ਆ। ਸਰਪੰਚ ਤੂੰ ਪੱਕਾ।
ਠੀਕ ਹੈ ਜੀ।
ਤੇ ਜੇ ਕਿਤੇ ਲੋਕ ਸਾਡੇ ਦੁਬਾਰਾ ਫੇਰ ਗੱਲਾਂ 'ਚ ਆ ਗਏ, ਹਾਂਜੀ, ਸਾਡਾ ਜਾਦੂ ਚੱਲ ਗਿਆ, ਤੇ ਅਸੀਂ ਤੈਨੂੰ MLA ਬਣਾ ਦਿਆਂਗੇ ਯਾਰ।
ਹਾਂਜੀ, ਠੀਕ ਹੈ ਜੀ।
ਚੱਕਰ ਹੀ ਕੋਈ ਨਹੀਂ, ਤੇਰੇ ਨਾਲ ਵਾਅਦਾ ਰਹਿ ਗਿਆ।
ਬਹੁਤ ਧੰਨਵਾਦ ਜੀ।
ਮਿਲਦਾ ਗਿਲਦਾ ਰਿਹਾ ਕਰ।
ਤੇ ਉਹਨੂੰ ਦਵਾ ਦਿਓ ਜੇ ਉਹ ਸੇਵਾ ਆਇਆ ਤਾਂ ਬੰਦੇ।
ਹਾਂ, ਉਹ ਤਾਂ ਦਵੱਲੇ ਹੀ ਆ, ਉਹਦੇ ਕੋਲੇ ਕੁਛ ਨਹੀਂ ਬਈ ਭਕਾਈ ਕਰਨ ਵਾਲਾ।
ਠੀਕ ਹੈ ਜੀ।
ਤੇ 10 ਬੰਦਿਆਂ ਨੂੰ ਤਾਂ ਚਾਹ ਨਹੀਂ ਪਿਆ ਸਕਦਾ ਉਹ। ਅਸੀਂ ਇਹੋ ਜਿਹੇ ਵਰਕਰਾਂ ਤੋਂ ਲੈਣਾ ਕੀ ਆ?
ਠੀਕ ਹੈ ਜੀ।
ਠੀਕ ਆ ਨਾ?
ਠੀਕ ਹੈ ਜੀ।
ਸਾਨੂੰ ਤੇਰੇ ਵਰਗੇ ਵਰਕਰ ਚਾਹੀਦੇ ਆ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਸਮਝ ਗਿਆ ਨਾ?
ਹਾਂਜੀ, ਹਾਂਜੀ, ਹਾਂਜੀ।
ਓਕੇ ਭਾਈ ਜੀ, ਓਕੇ।
ਬਹੁਤ ਧੰਨਵਾਦ ਜੀ ਸਰ।
ਓਕੇ ਸਰਦਾਰ ਸਾਹਿਬ।
ਓਕੇ ਜੀ, ਸਤਿ ਸ੍ਰੀ ਅਕਾਲ ਜੀ।
ਤੁਹਾਡੇ ਵਰਗੇ ਸਰਦਾਰ ਚਾਹੀਦੇ ਸਾਨੂੰ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।